ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕੁਲਵੀਰ ਸਿੰਘ ਢਿੱਲੋਂ, ਚੇਅਰਮੈਨ ਤਾਲਮੇਲ ਕਮੇਟੀ ਪੈਰਾ ਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ। ਮੈਂ ਸਾਰੇ ਸਾਥੀਆਂ ਨੂੰ, ਸਾਰੇ ਸਿਹਤ ਮੁਲਾਜ਼ਮਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ 9 ਮਾਰਚ ਨੂੰ ਜਿਹੜੀ ਲੁਧਿਆਣੇ ਮੀਟਿੰਗ ਕਰਕੇ ਪੈਰਾ ਮੈਡੀਕਲ ਜਥੇਬੰਦੀ ਚ ਆਈ ਖੜੋਤ ਨੂੰ ਤੋੜਿਆ ਸੀ ਤੇ ਆਪਣੀਆਂ ਦੋ ਧਿਰਾਂ ਜਿਹੜੀਆਂ ਕੰਮ ਕਰਦੇ ਸੀ, ਇੱਕ ਪਲੇਟਫਾਰਮ ਤੇ ਜਿਹੜਾ ਲੜਨ ਦਾ ਐਲਾਨ ਕੀਤਾ ਸੀ ਤੇ 17 ਦਾ ਅਸੀਂ ਸੂਬਾ ਪੱਧਰੀ ਧਰਨਾ ਜਿਹੜਾ ਉਹ ਅਨਾਉਂਸ ਕੀਤਾ ਸੀ। ਕੁਝ ਕਾਰਨਾਂ ਕਰਕੇ ਉਹ ਧਰਨੇ ਨੂੰ ਅਸੀਂ ਪੋਸਟਪੋਨ ਕਰਕੇ ਜਿਹੜਾ 6 ਮਈ ਦਾ ਜਿਹੜਾ ਉਹ ਧਰਨਾ ਰੱਖਿਆ, ਜਿਹਦੇ 'ਚ ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਹਦੇ 'ਚ ਉਹ ਮੰਗਾਂ ਇਕੱਲੇ ਇੱਕ ਕੇਡਰ ਦੀਆਂ ਨਹੀਂ, ਸਮੂਹ ਕੇਡਰ ਦੀਆਂ ਇਹ ਮੰਗਾਂ, ਜਿਹਦੇ ਸਿਹਤ ਮੁਲਾਜ਼ਮਾਂ ਦੇ, ਸਮੁੱਚੇ ਸਿਹਤ ਮੁਲਾਜ਼ਮਾਂ ਦੇ ਕੱਟੇ ਭੱਤੇ ਜਿਹੜੇ ਆ ਉਹ ਤੁਰੰਤ ਬਹਾਲ ਕੀਤੇ ਜਾਣ। ਡਾਕਟਰਜ਼ ਪੈਟਰਨ ਤੇ ਸਮੂਹ ਸਿਹਤ ਮੁਲਾਜ਼ਮਾਂ ਨੂੰ ਜਿਹੜਾ ਐਮਏ ਜਿਹੜੀ ਸਾਡੀ ਸਕੀਮ ਹੈ, ਐਮਏਸੀਪੀ ਸਕੀਮ ਦਾ ਜਿਹੜਾ ਉਹ ਲਾਭ ਦਿੱਤਾ ਜਾਵੇ। ਸਮੂਹ ਜਿਹੜੇ ਪੈਰਾਮੈਡੀਕਲ ਕਾਮਿਆਂ ਤੇ ਜਿਹੜਾ ਹੈਗਾ ਕਾਮਿਆਂ ਨੂੰ ਜਿਹੜੇ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ 5 ਜਨਵਰੀ ਦਾ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਨੂੰ ਜਨਰਲਾਈਜ਼ ਕਰਦੇ ਹੋਏ ਉਹਨਾਂ ਨੂੰ ਪੰਜਾਬ ਦੇ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਪ੍ਰੋਬੇਸ਼ਨ ਪੀਰੀਅਡ 3 ਸਾਲ ਤੋਂ ਘਟਾ ਕੇ 2 ਸਾਲ ਕੀਤਾ ਜਾਵੇ। ਸਮੂਹ ਕੈਟਾਗਰੀ ਦੀਆਂ ਸਮਾਂਬੱਧ ਜਿਹੜੀਆਂ ਪ੍ਰਮੋਸ਼ਨਾਂ ਕੀਤੀਆਂ ਹਨ, ਸੀਨੀਅਰਟੀ ਲਿਸਟਾਂ ਸੋਧ ਕੇ ਤਿਆਰ ਕੀਤੀਆਂ ਨੇ। ਹਰੇਕ ਕੈਟਾਗਰੀ ਦੀ ਮੰਗ ਆ, ਜਿਹਦੇ pharmacy officer, multipurpose health worker male, female, MPS male, female, staff nurses, medical laboratory technician। ਸੋ ਮੈਂ ਸਾਰੇ ਸਾਥੀਆਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਜਿਹੜਾ ਪੈਰਾਮੈਡੀਕਲ ਜਥੇਬੰਦੀ 'ਚ ਆਈ ਖੜੋਤ ਨੂੰ ਤੋੜਦੇ ਹੋਏ ਜਿਹੜਾ ਇਹ ਐਕਸ਼ਨ ਦਾ ਐਲਾਨ ਕੀਤਾ, ਸਾਰੇ ਸਾਥੀ ਜਿਹੜੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਜਿਹੜਾ ਸਰਕਾਰ ਦਾ ਫੈਸਲਾ ਸਰਕਾਰੀ ਹਸਪਤਾਲਾਂ ਨੂੰ ਨਿੱਜੀ ਕੰਪਨੀਆਂ ਹਵਾਲੇ ਕਰਨ ਦਾ, ਉਹਦੇ ਵਿਰੁੱਧ ਜਿਹੜਾ ਜਦੋਂ ਸਾਡੇ ਜਿਹੜੇ ਹਸਪਤਾਲ ਹੀ ਨਾ ਰਹੇ ਤਾਂ ਮੁਲਾਜ਼ਮ ਕਿੱਥੋਂ ਰਹਿਣਗੇ? ਇਹ ਆਉਣ ਵਾਲੇ ਦਿਨਾਂ 'ਚ ਇੱਕ ਕੁਹਾੜਾ ਜਿਹੜਾ ਹੋਰ ਤੇਜ਼ੀ ਨਾਲ ਜਿਹੜਾ ਅਮਰਵੇਲ ਵਾਂਗ ਵੱਧਦਾ ਜਾ ਰਿਹਾ, ਜਿਹੜਾ ਸਾਨੂੰ ਜਿਹੜਾ ਸਾਰਿਆਂ ਦੇ ਜਿਹੜਾ ਇਹ ਇਕੱਠੇ ਹੋ ਕੇ ਇਹਦੇ ਵਾਰ ਦਾ ਸਾਹਮਣਾ ਕਰਨਾ ਪੈਣਾ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ 6 ਮਈ ਦਿਨ ਮੰਗਲਵਾਰ ਨੂੰ ਚੰਡੀਗੜ੍ਹ ਦੀ ਵੱਲ ਜਿਹੜੇ ਆਪਾਂ ਵਹੀਰਾਂ ਘੱਤੀਏ, ਆਪਣੀ ਚੁੱਪ ਨੂੰ ਤੋੜਦੇ ਹੋਏ ਚੰਡੀਗੜ੍ਹ ਵੱਲ ਵਹੀਰਾਂ ਕਰਦੇ ਹੋਏ ਇਹ ਜਿਹੜੇ ਫੈਸਲੇ ਆ, ਜਿਹੜੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜੀਆਂ ਮੰਗਾਂ ਤੇ ਸਰਕਾਰ ਸਹਿਮਤ ਹੋਈ ਸੀ, ਉਹਨਾਂ ਨੂੰ ਲਾਗੂ ਕਰਵਾਉਣ ਲਈ ਚੰਡੀਗੜ੍ਹ ਵਹੀਰਾਂ ਘੱਤ ਕੇ ਜਿਹੜਾ ਪਹੁੰਚੀਏ। ਸਾਰੇ ਸਾਥੀਆਂ ਨੂੰ ਫਿਰ ਦੁਬਾਰਾ ਅਪੀਲ ਹੈ ਵੀ ਚੰਡੀਗੜ੍ਹ 6 ਤਰੀਕ ਹੈ ਜਿਹੜੀ ਉਹ ਜਿਹੜਾ ਪੰਜਾਬ ਦਾ ਇੱਕ ਇੱਕ ਜਿਹੜਾ ਸਿਹਤ ਮੁਲਾਜ਼ਮ ਉਹ ਚੰਡੀਗੜ੍ਹ ਜਿਹੜਾ ਉਹ ਪਹੁੰਚਣਾ ਚਾਹੀਦਾ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।